ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਦੋ ਏਲਚੀ ਭੇਜੇ ਨੇ ਕੇਜਰੀਵਾਲ ਨੇ ਆਪਣੇ ਪੰਜਾਬ, ਮਾਨ ਸਾਹਿਬ ਨੂੰ ਕੰਟਰੋਲ ਕਰਨ ਲਈ ਜਾਂ ਪੰਜਾਬ ਤੇ ਅਸਿੱਧੇ ਤੌਰ ਤੇ ਰਾਜ ਕਰਨ ਲਈ। ਇੱਕ ਬਿਭਵ ਕੁਮਾਰ, ਜਿਹਦੇ ਬਾਰੇ ਮੈਂ ਕੱਲ੍ਹ ਦੱਸ ਚੁੱਕਿਆ ਕੱਲ੍ਹ ਦੀ ਵੀਡੀਓ ਦੇ ਵਿੱਚ ਕਿ ਉਹ ਚੀਫ ਮਿਨਿਸਟਰ ਦਾ ਚੀਫ ਐਡਵਾਈਜ਼ਰ ਬਣਾਇਆ, ਉਹਦਾ ਐਡਵਾਈਜ਼ਰ ਅੱਗੇ ਜਾਂ ਉਹਦਾ ਆਕਾ ਕੇਜਰੀਵਾਲ। ਕੇਜਰੀਵਾਲ ਜੋ ਹੁਕਮ ਦੇਊ ਉਹੀ ਫਿਰ ਇੱਥੇ ਹੋਊਗਾ। ਇਹ ਤਾਂ ਬਿਭਵ ਕੁਮਾਰ। ਦੂਜਾ ਹੈ ਵਿਜੇ ਨਾਇਰ। ਵਿਜੇ ਨਾਇਰ ਕੌਣ ਹੈ, ਉਹਦੇ ਬਾਰੇ ਅੱਜ ਗੱਲ ਕਰਨੀ ਹੈ। ਇਹ ਵੀ ਬਹੁਤ ਕਮਾਲ ਦਾ ਬੰਦਾ ਹੈ, ਕਮਿਊਨੀਕੇਸ਼ਨ ਦਾ ਇੰਚਾਰਜ ਰਿਹਾ ਆਮ ਆਦਮੀ ਪਾਰਟੀ ਦਾ। ਉਹਦਾ ਇੱਕ ਆਪਣਾ ਵੀ ਇੱਕ ਕੰਪਨੀ ਹੁੰਦੀ ਸੀ। ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰਨ ਵਾਲਾ ਹੈ। ਇਹ ਵੱਖਰੀ ਗੱਲ ਹੈ ਕਿ ਜੇਲ੍ਹ ਵੀ ਕਟਿਆ ਆ, ਮੀ ਟੂ 'ਚ ਵੀ ਆ ਗਿਆ ਔਰ ਸੈਕਸ਼ੂਅਲ ਹਰਾਸਮੈਂਟ 'ਚ ਵੀ ਨਾਂ ਆ ਗਿਆ। ਕਈ ਕੰਮ ਕੀਤੇ ਨੇ ਉਹਨੇ, ਪੈਸਾ ਵੀ ਕਮਾਇਆ ਹੈ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਲੇਕਿਨ ਇਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਵਿਊਅਰਸ ਨੇ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮੈਂ ਗੱਲ ਕਰ ਰਿਹਾ ਸੀ ਵਿਜੇ ਨਾਇਰ ਦੀ ਕਿ ਬਿਭਵ ਕੁਮਾਰ ਤਾਂ ਭੇਜਤਾ, ਦੋ ਬੰਦੇ ਭੇਜੇ, ਮੈਂ ਜਰਨੈਲ ਨਹੀਂ ਕਹਿੰਦਾ, ਦੋ ਏਲਚੀ ਭੇਜੇ। ਇੱਕ ਤਾਂ ਸੀਐਮ ਰੈਜ਼ੀਡੈਂਸ ਦੇ ਵਿੱਚ ਹੀ ਕਮਰੇ ਖਾਲੀ ਕਰਾਤੇ, ਉੱਥੇ ਰਹਿਣਾ ਤੇ ਚੀਫ ਮਿਨਿਸਟਰ ਦਾ ਚੀਫ ਐਡਵਾਈਜ਼ਰ ਹੈ, ਉਹਦੇ ਰਾਹੀਂ ਬਹੁਤ ਕੁਝ ਹੋਣਾ। ਬਿਭਵ ਕੁਮਾਰ ਬਾਰੇ ਦੱਸ ਚੁੱਕੇ ਹਾਂ ਕਿ ਉਹੀ ਹੈ ਜਿਹਨੇ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀ, ਜਿਹਨੇ ਨੋਇਡਾ 'ਚ ਕੁੱਟਿਆ ਸੀ, ਜਿਹਦੇ ਬਾਰੇ ਸੁਪਰੀਮ ਕੋਰਟ ਦੀ ਟਿੱਪਣੀ ਹੈ ਕਿ ਇੱਕ ਗੁੰਡੇ ਨੂੰ ਕਿਉਂ ਘਰੇ ਵਾੜਿਆ ਕੇਜਰੀਵਾਲ ਸਾਹਿਬ ਤੁਸੀਂ। ਇਹ ਉਹ ਬੰਦਾ, ਉਹਦੇ ਕੱਲ੍ਹ ਗੱਲ ਹੋ ਗਈ। ਦੂਜਾ ਵਿਜੇ ਨਾਇਰ ਹੈ। ਇਹ ਕੌਣ ਹੈ? ਵਿਜੇ ਨਾਇਰ ਜੋ ਹੈ, ਇਹ ਕਮਿਊਨੀਕੇਸ਼ਨ ਦਾ ਬੰਦਾ ਹੈ। ਇਹਨੇ ਇੱਕ ਕੰਪਨੀ ਬਣਾਈ ਸੀ ਮੱਚ ਲਾਊਡਰ, ਉਹ O M L, ਉਹਦਾ ਕੰਪਨੀ ਦਾ ਨਾਮ ਸੀ O M L। Company ਹੈ ਇਹਦੀ O M L, only much louder, ਇਹ ਕੰਪਨੀ। ਔਰ ਇਹ ਕਈ ਕੰਮ ਕਾਮੇਡੀ ਸ਼ੋਅ ਕਰਦੀ ਸੀ, ਕਿ ਕਾਫੀ ਕੁਛ ਇਹ ਕੰਪਨੀ ਦੇ ਵਿੱਚ ਹੁੰਦਾ ਸੀ ਇਹਦਾ। ਇਨ ਦਾ ਮੀਨ ਟਾਈਮ ਦਿੱਲੀ ਦੀ ਇਲੈਕਸ਼ਨ ਆ ਗਈ ਵੀਹ ਦੇ ਵਿੱਚ, ਇਹ ਕਮਿਊਨੀਕੇਸ਼ਨ ਦੇ ਵਿੱਚ ਆ ਗਿਆ ਆਮ ਆਦਮੀ ਪਾਰਟੀ 'ਚ, ਸੋਸ਼ਲ ਮੀਡੀਆ ਦਾ ਇੰਚਾਰਜ ਬਣ ਗਿਆ, ਸਟ੍ਰੈਟਜੀ ਬਣਾਉਣ ਲੱਗ ਗਿਆ ਕਿ ਕਿਵੇਂ ਜਿੱਤਣੀ ਹੈ, ਕਿਵੇਂ ਜਿਹੜੇ ਹੈ ਕਮਿਊਨੀਕੇਸ਼ਨ ਕਰਨੀ ਹੈ, ਜਿਹੜੀ ਮੀਡੀਆ ਸਟ੍ਰੈਟਜੀ ਬਣਾਉਣ ਲੱਗ ਗਿਆ। ਤੇ ਇਕੱਲੇ ਉੱਥੇ ਨਹੀਂ, ਪੰਜਾਬ 'ਚ ਵੀ ਇਹ ਇਹਨੇ ਬਣਾਈ ਹੈ। ਆਪਦਾ ਕੰਮ ਜਾਣਦਾ ਇਹ, ਐਸੀ ਗੱਲ ਨਹੀਂ ਹੈ।
ਕਮਿਊਨੀਕੇਸ਼ਨ ਦਾ ਬੰਦਾ ਹੈ। ਤੇ ਜਾਣੀ ਉਹ ਜਿਹੜਾ ਬੰਦਾ ਆਮ ਆਦਮੀ ਪਾਰਟੀ ਦਾ ਕਮਿਊਨੀਕੇਸ਼ਨ ਦੇਖਦਾ ਸੀ, ਉਹਨੂੰ ਪੰਜਾਬ ਭੇਜਤਾ। ਕੀ ਲੋੜ ਹੈ ਫਿਰ ਜਿਹੜਾ ਨਵਨੀਤ ਵਾਧਵਾ ਮੀਡੀਆ ਡਾਇਰੈਕਟਰ ਨੂੰ ਹਟਾਇਆ, ਉਹਦੀ ਲੋੜ ਵੀ ਕੀ ਹੈ? ਇਸ ਕਰਕੇ ਉਹਨੂੰ ਬਾਹਰ ਦਾ ਰਸਤਾ ਦਿਖਾਤਾ। ਤੇ ਰੌਲਾ ਤਾਂ ਇਹ ਵੀ ਪਈ ਜਾਂਦਾ ਕਿ ਬਲਤੇਜ ਪੰਨੂ ਨੂੰ ਵੀ, ਹਾਲਾਂਕਿ ਬਲਤੇਜ ਪੰਨੂ ਦਾ ਤਾਂ ਇਹ 'ਚ ਕੋਈ ਲੈਣ ਦੇਣ ਨਹੀਂ, ਉਹ ਤਾਂ ਉਸ ਤਰ੍ਹਾਂ ਦਾ ਕੋਈ ਉਹਦੇ ਕੋਲ ਜਿਹੜਾ ਹੈ ਕੰਮ ਨਹੀਂ ਹੈ, ਲੇਕਿਨ ਉਹ ਤਾਂ ਕਿਉਂਕਿ ਪੱਤਰਕਾਰ ਸੀ ਔਰ ਮਾਨ ਸਾਹਿਬ ਦੇ ਨੇੜੇ ਸੀ, ਕੈਨੇਡਾ ਵੀ ਪੱਤਰਕਾਰੀ ਕਰਦਾ ਸੀ। ਅੱਜ ਉਹਦੀ ਪੋਸਟ ਇਹ ਦੱਸਦੀ ਹੈ ਕਿ ਉਹ ਕਹਿੰਦਾ ਐਵੇਂ ਦੱਬਣ ਨੂੰ ਫਿਰਦੇ ਨੇ, ਅਸੀਂ ਦੱਬਦੇ ਹਾਂ ਕਿਤੇ? ਜੋ ਮਾਨ ਸਾਹਿਬ ਗਾਉਂਦੇ ਹੁੰਦੇ ਸੀ ਗਾਣਾ, ਉਹੀ ਉਹਨੇ ਗਾਤਾ। ਸੋ ਲੇਕਿਨ ਅਸੀਂ ਤਾਂ ਕਹਿੰਦੇ ਹਾਂ ਦਿੱਲੀ ਤੋਂ ਕਿਸੇ ਨੂੰ ਦੱਬਣਾ ਨਹੀਂ ਚਾਹੀਦਾ, ਇਹੀ ਤਾਂ ਅਸੀਂ ਕਹਿੰਦੇ ਹਾਂ। ਖੈਰ, ਤੋਂ ਪਹਿਲਾਂ ਓਐਸਡੀ ਕੱਢਤੇ, ਜਾਣੀ ਮਾਨ ਸਾਹਿਬ ਦਾ personal staff, P A, personal secretary ਜੋ ਵੀ ਹੈ, ਹੌਲੀ ਹੌਲੀ ਹਟਾਓ ਤੇ ਆਪਦੇ ਬੰਦੇ ਲਾਓ। ਇਹ ਸਟ੍ਰੈਟਜੀ ਹੈ ਕੇਜਰੀਵਾਲ ਸਾਹਿਬ ਦੀ। ਭਗਵੰਤ ਮਾਨ ਅਲੱਗ ਥਲੱਗ ਹੈ, ਉਹ ਇਹ ਨਹੀਂ ਹੈ ਅਲੱਗ ਥਲੱਗ ਦਿਖਾਤਾ ਉਹਨੂੰ। ਜਦੋਂ ਭਗਵੰਤ ਮਾਨ ਹਸਪਤਾਲ 'ਚ ਪਿਆ ਸੀ, ਕਿਉਂ ਨਹੀਂ ਜੀ ਪੁੱਛਣ ਗਿਆ ਕੋਈ ਕੋਈ ਬੰਦਾ? ਇਹ ਤਾਂ ਬੜੇ ਮੇਰੇ ਬਾਨਵੇਂ ਹੀਰੇ ਨੇ, ਉਦੋਂ ਹੀਰੇ ਕਿੱਥੇ ਚਲੇ ਗਏ? ਕਿਸੇ ਨੇ ਸੋਸ਼ਲ ਮੀਡੀਆ ਤੇ ਇੱਕ ਅੱਖਰ ਨਹੀਂ ਲਿਖਿਆ, ਕਿਸੇ ਨੇ ਨਹੀਂ ਕਿਹਾ ਕਿ ਤੈਨੂੰ ਭਾਈ ਤੂੰ ਜਲਦੀ ਠੀਕ ਹੋਵੇ, ਸ਼ੁਭ ਸ਼ਾਬਾਂ ਨਹੀਂ ਦਿੱਤੀ ਆ। ਕਿਉਂ? ਕਿਉਂਕਿ ਉੱਤੋਂ ਹੁਕਮ ਤਾਂ ਉੱਤੋਂ ਆਉਣਾ ਹੈ, ਆਕਾ ਤਾਂ ਉੱਥੇ ਬੈਠਾ ਹੈ। ਤੇ ਭਗਵੰਤ ਮਾਨ ਦੀ ਫਿਰ ਕੀ ਗਲਤੀ ਹੈ? ਨਾ ਤਾਂ ਕੋਈ ਗਰੁੱਪ ਬਣਾਇਆ, ਨਾ ਹੀ ਕਦੇ ਕਿਸੇ ਨੂੰ ਮਿਲਿਆ। ਤੇ ਭਗਵੰਤ ਮਾਨ ਨੂੰ ਆਪਣਾ ਸਵੈ ਪੜਚੋਲ ਕਰਨੀ ਚਾਹੀਦੀ ਹੈ ਵੀ ਕਹਾਣੀ ਕਿੱਥੇ ਹੈ। ਲੋਕਾਂ ਨੇ ਵੋਟ ਭਗਵੰਤ ਮਾਨ ਦੇ ਨਾਂ ਤੇ ਪਾਈ ਹੈ, ਕੇਜਰੀਵਾਲ ਦੇ ਨਾਂ ਤੇ ਨਹੀਂ ਪਾਈ। ਇਹੀ ਤਾਂ ਦੁੱਖ ਹੈ ਲੋਕਾਂ ਨੂੰ। ਲੋਕ ਇਹ ਕਹਿੰਦੇ ਨੇ ਸਾਨੂੰ ਦੁੱਖ ਹੈ ਕਿ ਦਿੱਲੀ ਸਾਡੇ ਤੇ ਰਾਜ ਕਰ ਰਹੀ ਹੈ ਬਾਈ ਪ੍ਰੋਕਸੀ। ਮਤਲਬ ਦਿੱਲੀ ਚ ਤਾਂ ਜਿਹੜਾ ਦਿੱਲੀ ਤਾਂ ਫਿਰ ਕਰੂਗੀ ਭਾਈ, ਦਿੱਲੀ ਤਾਂ ਉਹਨਾਂ ਨੂੰ ਤਾਂ ਪਤਾ ਹੈ ਵੀ ਸੱਤਾ ਪੈਸੇ ਨਾਲ ਆਉਂਦੀ ਹੈ, ਪੈਸੇ ਨਾਲ ਸੱਤਾ ਆਉਂਦੀ ਹੈ। ਸੱਤਾ ਪੈਸਾ ਲੈ ਕੇ ਆਉਂਦਾ, ਪੈਸਾ ਸੱਤਾ ਲੈ ਕੇ ਆਉਂਦਾ, ਦੋਨੇ ਇੱਕ ਦੂਜੇ ਨਾਲ ਕਨੈਕਟਡ ਨੇ। ਉਹਨਾਂ ਨੇ ਤਾਂ ਕੀਤਾ ਹੈ ਆਪਦਾ ਕੰਮ, ਉਹ ਤਾਂ ਕਰ ਰਹੇ ਨੇ, ਤੁਸੀਂ ਕਿਵੇਂ ਰੋਕ ਲਓਗੇ ਜੀ? ਤੇ ਫਿਰ ਜਿਹੜਾ ਮਾਨ ਸਾਹਿਬ ਹੁਣ ਤੱਕ ਢਾਈ ਸਾਲਾਂ ਚ ਮਾਨ ਸਾਹਿਬ ਦਸ, ਪੰਦਰਾਂ, ਵੀਹ ਐਮਐਲਏ ਨਹੀਂ ਆਪਦੇ ਨਾਲ ਰੱਖ ਸਕੇ। ਉਹ ਜਿਹੜੇ ਓਐਸਡੀ ਰੱਖੇ ਉਹ ਊਂ ਬਦਨਾਮੀ ਕਰਾਈ ਜਾਂਦੇ ਨੇ। ਆ ਦੇਖਿਆ ਨਹੀਂ ਘਰਾਚੋਂ ਕੀ ਹੋਇਆ? ਉਹ ਕਹਿੰਦੇ ਜੀ ਉਹਦਾ ਸਕਾ ਚਾਚਾ ਕਹੀ ਜਾਂਦਾ ਓਐਸਡੀ ਦਾ ਕਿ ਜੀ ਇਹਨੇ ਧੱਕੇ ਨਾਲ ਜਿਹੜੇ ਸਰਬਸੰਮਤੀ ਕੀਤੀ ਹੈ। ਜਾਣੀ ਤੁਸੀਂ ਕੋਈ ਤਾਂ ਕੰਮ ਛੱਡੋ ਨਾ ਆਪਦਾ ਵੀ, ਤੁਹਾਡਾ ਆਪਦੀ ਬਦਨਾਮੀ ਹੋ ਗਈ। ਸਤੋਜ ਗਏ ਉੱਥੇ, ਕਿਹਾ ਜੀ ਸਰਬਸੰਮਤੀ ਕਰੋ, ਕਿਸੇ ਨੇ ਆੜ੍ਹਤੀਆਂ ਨੂੰ ਛੱਡ ਕੇ ਗਏ ਵੀ ਆੜ੍ਹਤੀਆਂ ਨਾਲ ਮੀਟਿੰਗ ਹੈ, ਲੇਕਿਨ ਉੱਥੇ ਕਿਸੇ ਨੇ ਸਰਬਸੰਮਤੀ ਨਹੀਂ ਕੀਤੀ। ਸਰੀ ਕਈ ਗੱਲਾਂ ਐਸੀਆਂ ਨੇ ਜਿਹੜੀਆਂ ਭਗਵੰਤ ਮਾਨ ਨੂੰ ਸੋਚਣੀਆਂ ਚਾਹੀਦੀਆਂ ਸੀ, ਤੋਂ ਨਹੀਂ ਉਹਨਾਂ ਨੇ ਕੰਮ, ਬਿਆਨਬਾਜ਼ੀ, ਵਿਸ਼ਵਾਸਯੋਗਤਾ ਖਤਮ ਹੋ ਜਾਂਦੀ ਹੈ। ਵਿਸ਼ਵਾਸਯੋਗਤਾ ਪਹਿਲੇ ਦਿਨ ਤੋਂ ਲਾ ਲਓ, ਪਹਿਲੇ ਦਿਨ ਪਹਿਲਾਂ ਹੀ ਜਿਹੜਾ ਕੰਮ ਨਹੀਂ ਹੋਇਆ, ਪੁੱਛਿਆ ਨਹੀਂ ਕਿਸੇ ਨੂੰ ਬਿਆਨ ਦੇਣ ਤੋਂ ਪਹਿਲਾਂ। ਕਹਿੰਦੇ ਜੀ ਸ਼ਹੀਦ ਭਗਤ ਸਿੰਘ ਦਾ ਬੁੱਤ ਵਿਧਾਨ ਸਭਾ ਚ ਲਾਵਾਂਗੇ, ਉਹ ਲੱਗ ਹੀ ਨਹੀਂ ਸਕਦਾ ਸੀ। ਚਲੋ ਗੱਲ ਖਤਮ ਹੋ ਗਈ। ਫਿਰ ਇੱਕ ਬਿਆਨ ਦਿੱਤਾ WhatsApp number ਦੇ ਕੇ ਕਰਪਸ਼ਨ ਖਤਮ ਕਰਤੀ, ਕਰਪਸ਼ਨ ਖਤਮ ਹੋ ਗਈ, ਲੋਕ ਦੇਖਦੇ ਨੇ, ਆ ਦੇਖ ਲਓ ਕਰਪਸ਼ਨ ਤਾਂ ਅਗਲਾ ਕਹਿੰਦਾ ਜੀ ਅੱਜ ਕੱਲ੍ਹ ਸਖਤੀ ਬਹੁਤ ਹੈ, ਪੈਸੇ ਜ਼ਿਆਦਾ ਲੱਗਦੇ ਨੇ। ਕਰਪਸ਼ਨ ਆਪਦੇ ਤੁਹਾਡੇ ਮਿਨਿਸਟਰ ਕਹੀ ਜਾਂਦੇ ਨੇ ਜੀ ਵੀ ਸਾਡੇ ਨਾਂ ਤੇ ਪੈਸੇ ਲਈ ਜਾਂਦੇ ਨੇ। ਆ ਤੁਹਾਡੇ ਕੰਮ ਕੱਲ੍ਹ ਜਿਹੜੀ ਆ ਭਰਾ ਜਾਂ ਸੰਗਰੂਰ ਵਾਲੀ ਐਮ ਐਲ ਏ, ਉਹ ਕਿਸੇ ਵੀਡੀਓ ਨੂੰ ਫੜੀ ਬੈਠੀ ਸੀ ਵੀ ਇਹ ਪੈਸੇ ਲਈ ਜਾਂਦਾ। ਜਿਹੜੀ ਕਰਪਸ਼ਨ ਤਾਂ ਹੁਣ ਢਾਈ ਸਾਲ ਬਾਅਦ ਹੀ ਚੱਲੀ ਜਾਂਦੀ ਹੈ। ਜਿਹੜੀ ਇਸ ਹਾਲ 'ਚ ਤੂੰ ਕਹਿੰਦੇ ਖਤਮ ਹੋ ਗਈ, ਲੋਕਾਂ 'ਚ ਵਿਸ਼ਵਾਸਯੋਗਤਾ ਚਲੀ ਜਾਂਦੇ। ਫਿਰ ਆ ਗੋਲਡੀ ਬਰਾੜ ਫੜ ਲਿਆ ਜੀ, ਅਸੀਂ ਇੱਥੇ ਲੈ ਆਵਾਂਗੇ, ਤੁਹਾਡਾ ਨਾ ਲੈਣ ਨਾ ਦੇਣ, ਉਹ ਕਿੱਥੇ ਫੜਿਆ ਜੀ? ਚਲੋ ਮੰਨ ਲਓ ਫਿਰ ਜੇ ਉਹ ਆਹ ਚੰਨੀ ਦਾ ਬੰਦਾ ਜੀ ਦਿਖਾਤਾ ਜੀ, ਮੀਡੀਆ ਬੁਲਾਤਾ, ਚੰਨੀ ਨੂੰ ਐ ਕਰ ਦਾਂਗੇ, ਕਿੱਥੇ ਹੈ, ਕਿਹੜਾ ਬੰਦਾ, ਕਿਹੜਾ ਕਰੈਕਟਰ ਹੈ, ਕੁਛ ਹੋਇਆ ਨਹੀਂ। ਪੀਏਯੂ ਚ ਇਕੱਠ ਕਰ ਲਿਆ, ਕੀ ਹੋਇਆ ਪੀਏਯੂ ਇਕੱਠ ਕਰਕੇ ਇਸ ਵਾਰ ਤੇ? ਜਿਹੜੀ ਜਿਹੜਾ ਕੁਛ ਕਹਿੰਦੇ ਨੇ ਉਹ ਹੁੰਦਾ ਨਹੀਂ ਜਾਂ ਕਰਦੇ ਨਹੀਂ। ਵਿਸ਼ਵਾਸਯੋਗਤਾ ਤੇ ਕ੍ਰੈਡੀਬਿਲਟੀ ਤਾਂ ਤਾਂ ਹੀ ਬਣਦੀ ਹੈ। ਜਾਂ ਫਿਰ ਇਹ ਹੁੰਦਾ ਵੀ ਗੱਲਾਂ ਨਾਲ ਨਹੀਂ ਹੁੰਦੇ, ਲੋਕਾਂ ਦੇ ਨਾਲ, ਲੋਕਾਂ ਦੇ ਕੰਮ ਜਿਹੜੇ ਵੀ ਲੋਕਾਂ ਨੂੰ, ਲੋਕ ਤਾਂ ਕੰਮ ਚਾਹੁੰਦੇ ਨੇ ਤੇ ਕੰਮ ਜਦੋਂ ਹੁੰਦੇ ਨਹੀਂ ਫਿਰ ਗੜਬੜ ਹੁੰਦੀ ਹੈ, ਹੋ ਵੀ ਰਹੀ ਹੈ। ਤੋ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਹੈ, ਇਹ ਪਤਾ ਸੀ ਕੇਜਰੀਵਾਲ ਇੰਨਾ ਕੂਲਾ ਨਹੀਂ ਹੈ ਕਿ ਉਹਨੇ ਲੋਕ ਸਭਾ ਦੀ ਇਲੈਕਸ਼ਨ ਵੇਲੇ ਕਹਿਤਾ ਜੀ ਇਹ ਇਲੈਕਸ਼ਨ ਭਗਵੰਤ ਮਾਨ ਦੇ ਨਾਂ ਤੇ ਲੜੀਆਂ ਜਾਣਗੀਆਂ, ਤੇ ਭਗਵੰਤ ਮਾਨ ਦੇ ਨਾਂ ਤੇ ਤਿੰਨ ਮਸਾਂ ਜਿੱਤੇ ਨੇ। ਪਤਾ ਸੀ ਵੀ ਇਹਨੂੰ ਇਹ ਕਰਨਾ, ਉਹਨੂੰ ਹਾਲਾਤ ਐਸੇ ਬਣਾਤੇ, ਜਿਵੇਂ ਹੁਣ ਹਾਲਾਤ ਐਸੇ ਹੌਲੀ ਹੌਲੀ ਪਰ ਕੱਟ ਦੋ, ਜਿਹੜੀ ਡੰਮੀ ਬਣਾ ਦੋ, ਭਗਵੰਤ ਮਾਨ ਕੰਮ ਹੀ ਨਾ ਕਰ ਸਕੇ। ਔਰ ਆ ਵਿਜੇ ਨਈਅਰ ਨੇ ਮੰਤਰੀਆਂ ਨਾਲ ਮੀਟਿੰਗ, ਹੁਣ ਵਿਜੇ ਨਈਅਰ ਦਾ ਕਮਿਊਨੀਕੇਸ਼ਨ ਦੇਖਣ ਲਈ ਆਇਆ ਸੀ, ਮੰਤਰੀਆਂ ਨਾਲ ਮੀਟਿੰਗ ਦਾ ਕੀ ਮਤਲਬ? ਰਾਘਵ ਚੱਢਾ ਦੀ ਮੰਤਰੀ ਨੂੰ ਬਿਊਰੋਕ੍ਰੇਸੀ ਨੂੰ ਹੁਕਮ ਦੇ ਦਿੱਤਾ, ਇਹਦਾ ਮਤਲਬ ਮਾਨ ਸਾਹਿਬ ਦੇ ਕੋਲ ਹੱਥ 'ਚ ਕੁਛ ਨਹੀਂ ਰਹਿਣ ਦਿੱਤਾ, ਜਾਂ ਜਿੰਨਾ ਕੁ ਹੈ ਉਹ ਵੀ ਨਹੀਂ ਹੋ ਰਿਹਾ। ਮਾਸਟਰ ਸਾਹਿਬ, ਮਾਨ ਸਾਹਿਬ ਤਾਂ ਭਾਸ਼ਣ ਦੇਣ ਲਈ ਰੱਖ ਲੈਣਗੇ, ਮਾਨ ਸਾਹਿਬ ਬੋਲਦੇ ਨਹੀਂ। ਜੇ ਅੱਜ ਭਗਵੰਤ ਮਾਨ ਬੋਲੇ ਵੀ ਇਹ ਪੰਜਾਬ ਲਈ ਅਸੀਂ ਇਹ ਕਰਨਾ ਹੈ, ਜਾਂ ਮੈਂ ਪੰਜਾਬ ਦੇ ਨਾਲ ਖੜਾ, ਪੰਜਾਬ ਇਹਨਾਂ ਦੇ ਨਾਲ ਖੜ ਜਾਊਗਾ। ਇਹ ਮੈਂ ਫਿਰ ਕਹਿਣਾ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਕਿ ਮੈਂ ਪੰਜਾਬ ਨਾਲ ਹਾਂ, ਪੰਜਾਬ ਭਗਵੰਤ ਨਾਲ ਮਾਨ ਦੇ ਨਾਲ ਆ ਜਾਊਗਾ, ਇਹ ਵੀ ਮੰਨ ਲਓ। ਖੈਰ ਆਪਾਂ ਗੱਲ ਕਰ ਰਹੇ ਸੀ ਵਿਜੇ ਨਈਅਰ ਦੀ। ਵਿਜੇ ਨਈਅਰ ਨੂੰ ਉਹਨਾਂ ਨੇ ਹੁਣ ਭੇਜਤਾ, ਉਹ ਕਮਿਊਨੀਕੇਸ਼ਨ ਦਾ ਬੰਦਾ ਹੈ ਤੇ ਕਮਿਊਨੀਕੇਸ਼ਨ ਜਿਹੜੀ ਹੈ ਉਹ ਸਾਰੀ ਉਹਦੇ ਹੱਥ ਹੈ। ਤੇ ਕਮਿਊਨੀਕੇਸ਼ਨ ਉਹਨੇ ਜਿਹੜਾ ਜਿਹਨੂੰ ਪਹਿਲੇ ਆਉਂਦੇ ਨੇ ਦੁਸ਼ਮਣ ਬਣਾ ਲਿਆ ਸੀ ਭਗਵੰਤ ਮਾਨ ਨੇ, ਬਰਜਿੰਦਰ ਸਿੰਘ ਹਮਦਰਦ, ਅਜੀਤ ਅਖਬਾਰ, ਵੱਡਾ ਅਖਬਾਰ, ਸਭ ਤੋਂ ਜ਼ਿਆਦਾ ਵਿਕਣ ਵਾਲਾ ਪੰਜਾਬੀ ਦਾ ਅਖਬਾਰ, ਪਿੰਡਾਂ 'ਚ ਪੜ੍ਹਿਆ ਜਾਣ ਵਾਲਾ ਪੰਜਾਬੀ ਦਾ ਅਖਬਾਰ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦਾ, ਉਹਨਾਂ ਦੇ ਪਿਤਾ ਜੀ ਵੀ ਸਾਧੂ ਸਿੰਘ ਹਮਦਰਦ ਨੇ ਮੈਨੂੰ ਖੁਦ ਦੱਸਿਆ, ਕਹਿੰਦੇ ਅਸੀਂ ਤਾਂ ਬੜਾ ਹਿਸਾਬ ਹੈ, ਹਰ ਇੱਕ ਪਾਰਟੀ 'ਚੋਂ ਪੰਜ ਸੱਤ ਬੰਦੇ ਲੱਭੀਦੇ ਨੇ, ਉਹਨਾਂ ਦੀ ਗੱਲ ਵੀ ਕਰੀਦੀ ਹੈ। ਯਾਨੀ ਉਹ ਬੰਦੇ ਪ- ਪ੍ਰਕਾਸ਼ ਸਿੰਘ ਬਾਦਲ ਨੂੰ ਲੱਭੇ ਹੀ ਸੀ, ਤਾਂ ਹੀ ਤਾਂ ਉਹਨਾਂ ਨੇ ਇਹਨੂੰ ਰਾਜ ਸਭਾ 'ਚ ਭੇਜਿਆ ਸੀ ਬਰਜਿੰਦਰ ਸਿੰਘ ਹਮਦਰਦ ਨੂੰ। ਸਿਆਣਾ ਬੰਦਾ, ਉਹਨੂੰ ਉਹ ਉਹਦੇ 'ਚ ਕਰਤਾਰਪੁਰ ਜੰਗੇ ਆਜ਼ਾਦੀ 'ਚ ਫਸਾ ਲਿਆ। ਉਹ ਜਿਹਦੇ ਨਾਲ ਇੰਨੀ ਲੜਾਈ ਚੱਲਦੀ ਹੈ, ਜਿਹਦੇ ਇਕੱਠ ਕੀਤਾ ਜਦੋਂ ਨਵਜੋਤ ਸਿੱਧੂ ਤੇ ਆ ਬਿਕਰਮ ਮਜੀਠੀਆ ਜੱਫੀਆਂ ਪਾ, ਭਗਵੰਤ ਮਾਨ ਤੇ ਨਿੱਜੀ ਹਮਲੇ, ਤੇ ਭਗਵੰਤ ਮਾਨ ਕਹਿੰਦਾ ਆ ਜਾਓ ਫਿਰ, ਜਿਹੜੀ ਪਿੱਚ ਤੇ ਤੁਸੀਂ ਖੇਡਦੇ ਹੋ ਤੇ ਮੈਂ ਖੇਡੂ। ਉਹਨੇ ਫਿਰ ਕੋਈ ਨਹੀਂ ਛੱਡਿਆ, ਬਰਜਿੰਦਰ ਹਮਦਰਦ ਵੀ, ਨਵਜੋਤ ਸਿੱਧੂ ਵੀ, ਸਭ ਦੇ ਨਿੱਜੀ ਹਮਲੇ ਕੀਤੇ। ਉਸ ਜਿਹੜੇ ਉਹ ਲੜਾਈ ਵਾਲੇ ਬੰਦੇ ਤੋਂ ਬਾਹਰੋਂ ਬਾਹਰ ਉਹਨੇ ਸਮਝੌਤਾ ਕਰ ਲਿਆ। ਤੇ ਕੇਜਰੀਵਾਲ ਤਾਂ ਫਿਰ ਜਾਣੀ ਭਗਵੰਤ ਮਾਨ ਕਿੱਥੇ ਰਹਿ ਗਿਆ? ਜੇ ਬਰਜਿੰਦਰ ਨਾਲ ਉਹਨੇ ਗੱਲਬਾਤ ਕਰ ਲਈ ਤਾਂ ਫਿਰ ਭਗਵੰਤ ਮਾਨ। ਸੋ ਭਗਵੰਤ ਮਾਨ ਨੂੰ ਤਾਂ ਅਲੱਗ ਥਲੱਗ ਕਰ ਰਹੇ ਨੇ, ਉਹ ਕਰ ਹੀ ਦਿੱਤਾ ਵੈਸੇ ਇਹਨੇ ਵੇ। ਤੇ ਬਲਕਿ ਜਿਸ ਦਿਨ ਦਾ ਭਗਵੰਤ ਮਾਨ ਨੂੰ ਇਹ ਲੱਗਿਆ, ਉਸ ਦਿਨ ਥੋੜ੍ਹਾ ਜਿਹਾ ਐਕਟਿਵ ਹੋਇਆ, ਥੋੜ੍ਹਾ ਐਕਟਿਵ ਤਾਂ ਹੋਇਆ, ਪਰ ਇਹ ਤਾਂ ਗੱਲ ਇਹ ਹੈ ਵੀ ਇਕੱਲੇ ਹੁਣ ਜਦੋਂ ਹੱਥ 'ਚ ਕੁਛ ਨਹੀਂ, ਹੁਣ ਹਲ ਵੈਸੇ ਤਾਂ ਸੱਚੀ ਗੱਲ ਹੈ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਭਗਵੰਤ ਮਾਨ ਨੂੰ ਜਿਹੜੇ ਕੰਮ ਕਰ ਸਕਦਾ, ਪਰ ਕਰ ਹੁਣ ਕਰੇ ਕਿ ਇਹੀ ਤਾਂ ਰੌਲਾ ਹੈ ਵੀ ਤੁਸੀਂ ਬੋਲਦੇ ਕੀ ਹੋ, ਲੋਕਾਂ ਨੂੰ ਤਿਆਰ ਕਰੋ ਵੀ ਆਪਾਂ ਇਹ ਕਰਨਾ। ਬੋਲਦੇ ਤਾਂ ਇਹ ਹੋਗੇ ਪੀਪਾ ਖਾਲੀ ਹੁੰਦਾ, ਖਜ਼ਾਨੇ ਕਦੇ ਖਾਲੀ ਨਹੀਂ ਹੁੰਦੇ। ਅੱਜ ਫਿਰ ਗਿਆਰਾਂ ਗਿਆਰਾਂ ਹਜ਼ਾਰ ਕਰੋੜ ਕਰਜ਼ਾ ਲੈ ਲਿਆ, ਤੂੰ ਕਿੱਥੇ ਹੈ ਫਿਰ? ਲੋਕ ਕਹਿਣਗੇ ਤੂੰ ਕਰਜ਼ਾ ਲਈ ਜਾਂਦਾ, ਤੂੰ ਕਹੀ ਜਾਂਦਾ ਸਾਡੇ ਕੋਲ ਖਜ਼ਾਨਾ ਭਰਿਆ ਹੋਇਆ। ਤੋ ਲੋਕਤੰਤਰ ਹੈ, ਲੋਕਤੰਤਰ ਚ ਲੋਕਾਂ ਦੀ ਗੱਲ ਸੁਣੀਦੀ ਹੈ, ਲੋਕਾਂ ਨੂੰ ਦੱਸੀਦਾ ਸਾਰਾ ਕੁਝ ਸੱਚ। ਸੱਚ ਤਾਂ ਬੋਲੇ ਹੀ ਨਹੀਂ ਹਾਲੇ ਤੱਕ ਵੀ, ਮਤਲਬ ਚੁੱਪ ਤਾਂ ਆਹੀ ਤਾਂ ਰੌਲਾ, ਲੋਕ ਤਾਂ ਚੁੱਪ ਹੈ। ਉਹ ਤਾਂ ਜਿਹੜੀ ਓਂਕਾਰ ਸਿੰਘ ਕੱਢਿਆ, ਇੱਕ ਅੱਖਰ ਨਹੀਂ ਬੋਲਿਆ ਜੀ ਕਿਉਂ ਕੱਢਿਆ। ਵਾਧਵਾ ਕੱਢਿਆ, ਨਵਦੀਪ ਵਾਧਵਾ, ਕੋਈ ਇੱਕ ਅੱਖਰ ਨਹੀਂ ਬੋਲੇ ਵੀ ਕਿਉਂ ਕੱਢਿਆ ਜੀ। ਬਿਲਕੁਲ ਕੋਈ ਉਹ ਮਤਲਬ ਨਹੀਂ ਹੈ, ਕੋਈ ਜਸਟੀਫਿਕੇਸ਼ਨ ਨਹੀਂ ਕਿਸੇ ਕਿਸਮ ਦੀ ਕੋਈ ਜਸਟੀਫਿਕੇਸ਼ਨ। ਲੋਕਤੰਤਰ ਹੈ, ਫਿਰ ਲੋਕ ਸਮਝਦੇ ਨੇ ਵੀ ਇਹ ਕੀ ਹੋ ਰਿਹਾ, ਸਾਥੋਂ ਤਾਂ ਕੋਈ ਗੱਲ ਸਾਨੂੰ ਤਾਂ ਦੱਸੀ ਨਹੀਂ ਜਾ ਰਹੀ। ਫਿਰ ਲੋਕ ਕੋਈ ਆਪਦੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕਰੀ ਜਾਂਦੇ ਨੇ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਤੇ ਹਮਦਰਦੀ ਕੁਛ ਲੋਕ ਮਾਨ ਸਾਹਿਬ ਤੇ ਉਹ ਪੁਰਾਣੀਆਂ ਗੱਲਾਂ ਕੱਢ ਲੈਂਦੇ ਨੇ ਕਿ ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਕੀ ਹੋਇਆ ਸੀ ਜੀ, ਉਹਨੂੰ ਕੱਢਤਾ ਜਿਹਨੇ ਪੰਜਾਬ 'ਚ ਪਾਰਟੀ ਦੇ ਪੈਰ ਲਾਏ ਸੀ। ਉਹ ਗੁਰਪ੍ਰੀਤ ਘੁੱਗੀ ਨੂੰ ਕੱਢਤਾ, ਵੜੈਚ ਸਾਹਿਬ ਨੂੰ, ਉਦੋਂ ਨਹੀਂ ਬੋਲੇ ਮਾਨ ਸਾਹਿਬ। ਕਿੰਨੇ ਬੰਦੇ ਕੱਢੇ, ਉਦੋਂ ਮਾਨ ਸਾਹਿਬ ਨਾਲ ਸੀ। ਹੁਣ ਮਾਨ ਸਾਹਿਬ ਨੂੰ ਪੁੱਛਦਾ, ਮਾਨ ਸਾਹਿਬ ਨਾਲ ਕਿਉਂ ਹੋਊਗਾ ਬੰਦਾ? ਜਿਹੋ ਜਿਹਾ ਬੀਜੂ ਉਹੀ ਵੱਢੂ। ਸੋ ਲੋਕ ਤਾਂ ਫਿਰ ਇਹੀ ਮੈਂ ਕਹਿਣਾ ਕਿ ਸਿਆਸਤ ਦੇ ਵਿੱਚ ਲੋਕ ਬੜੇ ਸਿਆਣੇ ਹੋ ਗਏ ਹੁਣ, ਪੁਰਾਣੀਆਂ ਗੱਲਾਂ ਨਹੀਂ ਰਹੀਆਂ।
ਲੋਕ ਜਦੋਂ ਮੁਲਾਂਕਣ ਕਰਦੇ ਨੇ, ਸਾਰੇ ਕੰਮ ਵੀ ਦੇਖਦੇ ਨੇ, ਉਦੋਂ ਟਾਈਮ ਨਹੀਂ ਦੇਖਦੇ। ਯਾਦ ਰੱਖਣ ਲਈ ਟਾਈਮ ਨਹੀਂ, ਕੰਮ ਦੀ ਲੋੜ ਹੁੰਦੀ ਹੈ। ਆ ਲਛਮਣ ਸਿੰਘ ਗਿੱਲ ਨੂੰ ਸਾਰੇ ਯਾਦ ਕਰੀਏ ਤੇ ਕਿੰਨਾ ਟਾਈਮ ਸੀ? ਕੋਈ ਛੇ ਸੱਤ ਮਹੀਨੇ, ਸਾਲ ਤੋਂ ਘੱਟ ਸੀ। ਤੇ ਤੇ- ਤੇ ਦੇਖ ਲਓ, ਹਾਲੇ ਤੱਕ ਯਾਦ ਕਰਦੇ ਆ। ਗੱਲ ਤਾਂ ਇਹ ਵੀ ਤੁਹਾਡਾ ਵਿਜ਼ਨ ਹੋਵੇ, ਕੰਮ ਹੋਵੇ, ਪੰਜਾਬ ਬਾਰੇ ਵਿਜ਼ਨ ਹੋਵੇ। ਕਿੰਨਾ ਕੁਝ ਕਰਨ ਵਾਲਾ ਪਿਆ, ਮਤਲਬ ਸੋਚਦੇ ਹੀ ਨਹੀਂ। ਕੋਆਪਰੇਟਿਵ ਮੂਵਮੈਂਟ ਫੇਲ ਹੋ ਰਹੀ ਹੈ ਪੰਜਾਬ ਦੀ। ਅਮੂਲ ਵਾਲੇ ਆ ਕੇ ਜਿਹੜਾ ਸਾਡੇ ਵੇਰਕੇ ਨੂੰ ਬਾਹਰ ਕੱਢ ਰਹੇ ਨੇ, ਅਸੀਂ ਚੁੱਪ ਆ। ਅਸੀਂ ਚੌਦਾਂ ਮਹੀਨੇ ਖੇਤੀ ਨੀਤੀ ਅੰਦਰ ਪਈ ਰਹੀ, ਜਦੋਂ ਰੌਲਾ ਪਾਇਆ ਕਿਸਾਨਾਂ ਨੇ, ਫੇਰ ਖੇਤੀ ਨੀਤੀ ਬਾਹਰ ਕੱਢੀ। ਮਤਲਬ ਮਾਨ ਸਾਹਿਬ, ਕੁਛ ਜਿਹੜਾ ਹੈ ਸੱਚਮੁੱਚ ਹੀ ਸਵੈ ਪੜਚੋਲ ਕਰਕੇ, ਜੇ ਦਿੱਲੀ ਦਾ ਸੱਚਮੁੱਚ ਹੀ ਕੰਮ ਨਾਲ ਜੇ ਦਿੱਲੀ ਦਾ ਮੁਕਾਬਲਾ, ਬੋਲਣ ਤੋਂ ਬਿਨਾਂ ਨਹੀਂ ਸਰਨਾ, ਐਕਸ਼ਨ ਵੀ, ਬੋਲਣਾ ਵੀ। ਤੇ ਹੁਣ ਤਾਂ ਐਉਂ ਲੱਗਣ ਲੱਗ ਗਿਆ। ਪਰ ਜੋ ਵੀ ਹੈ, ਪੰਜਾਬ ਉਡੀਕ ਰਿਹਾ, ਤੁਸੀਂ ਬੋਲੋ ਪੰਜਾਬ ਦੇ ਹੱਕ 'ਚ, ਪੰਜਾਬ ਤੁਹਾਡੇ ਨਾਲ ਖੜੂਗਾ। ਅੱਜ ਇੰਨਾ ਹੀ, ਮਿਲਦੇ ਹਾਂ ਫਿਰ ਇਸ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।